ਵੀਰੇ ਘੇਰਾ, ਦੋ ਚਾਰ ਜਾਣੇ ਇੱਧਰ ਆ ਜਾਓ, ਨਾਲ ਨਾਲ ਆ ਜਾਓ ਯਾਰ।
ਹਾਂਜੀ ਹਾਂਜੀ। ਭਾਜੀ, ਇੱਕ ਮਿੰਟ।
ਮੈਨੂੰ ਬੜੀ ਖੁਸ਼ੀ ਹੈ ਕਿ ਜੋ ਕੰਮ ਅਸੀਂ ਜਦੋਂ ਮੈਂ ਮੁੱਖ ਮੰਤਰੀ ਸੀ ਉਦੋਂ ਸਰਕਾਰ ਨੇ ਕੀਤੇ, ਅੱਜ ਉਹ ਕੰਮਾਂ ਦੀ ਸ਼ਲਾਘਾ ਹੋ ਰਹੀ ਹੈ। ਉਹਨਾਂ ਕੰਮਾਂ ਦੇ ਆਧਾਰ ਤੇ ਅੱਜ ਲੋਕ ਬਹੁਤ ਗਿਣਤੀ ਦੇ ਵਿੱਚ ਸਾਨੂੰ ਜੁਆਇਨ ਕਰ ਰਹੇ। ਹਰ ਰੋਜ਼ ਲਗਾਤਾਰ ਸਵੇਰ ਤੋਂ ਸ਼ਾਮ ਤੱਕ ਇਹ ਕੰਮ ਚੱਲਦਾ ਰਹਿੰਦਾ ਹੈ। ਕੋਈ ਕਹਿੰਦਾ ਜੀ ਤੁਸੀਂ ਮੇਰੀ ਆਂਗਣਵਾੜੀ ਵਾਲਿਆਂ ਦੀ ਤਨਖਾਹ ਵਧਾਈ ਸੀ, ਫਿਰ ਬੀਬੀਆਂ ਕਹਿੰਦੀਆਂ ਤੁਸੀਂ ਆਸ਼ਾ ਵਰਕਰਾਂ ਦੀ ਤਨਖਾਹ ਵਧਾਈ ਸੀ, ਫਿਰ ਬੀਬੀਆਂ ਕਹਿੰਦੀਆਂ ਕਿ ਜੀ ਤੁਸੀਂ ਮਿਡ ਡੇ ਮੀਲ ਦੀ ਤਨਖਾਹ ਵਧਾਈ ਸੀ। ਇਹ ਇਸ ਤਰ੍ਹਾਂ ਦੇ ਬਹੁਤ ਲੋਕ ਸਾਨੂੰ ਜੁਆਇਨ ਕਰ ਰਹੇ। ਉਸੇ ਲੜੀ ਦੇ ਵਿੱਚ ਅੱਜ ਮੇਰੇ ਪਾਸ ਮਿੱਠੂ ਬਸਤੀ ਚੋਂ ਬਹੁਤ ਨੌਜਵਾਨ ਆਏ ਆ, ਜਿਹੜੇ ਕਹਿੰਦੇ ਜੀ ਅਸੀਂ ਥ੍ਰੀ ਵੀਲਰ ਚਲਾਉਂਦੇ ਆ ਤੇ ਤੁਸੀਂ ਥ੍ਰੀ ਵੀਲਰਾਂ ਦੇ ਉਸ ਟਾਈਮ ਜਿਹੜੇ ਪੁਰਾਣੇ ਬਕਾਏ ਸੀ ਟੈਕਸ ਦੇ, ਉਹ ਮਾਫ ਕੀਤੇ ਸੀ ਤੇ ਸਾਨੂੰ ਪੁਲਿਸ ਨੇ ਉਹਨਾਂ ਦਿਨਾਂ 'ਚ ਕਦੇ ਤੰਗ ਨਹੀਂ ਕੀਤਾ। ਉਹ ਵੀ ਮੈਨੂੰ ਜੁਆਇਨ ਕਰਨ ਆਏ ਆ ਤੇ ਉਹਨਾਂ ਦੇ ਨਾਲ ਮਿੱਠੂ ਬਸਤੀ ਦੇ ਹੋਰ ਵੀ ਸਾਥੀ ਆਏ, ਮੈਂ ਉਹਨਾਂ ਦਾ ਸਵਾਗਤ ਕਰਦਾ। ਇਹ ਰੁਝਾਨ ਸਾਰਾ ਦਿਨ ਇੱਥੇ ਇਸੇ ਤਰ੍ਹਾਂ ਚੱਲਦਾ ਰਹਿੰਦਾ। ਜਿਨ੍ਹਾਂ ਦੇ ਬਿੱਲ ਮਾਫ ਹੋਏ ਆ ਬਿਜਲੀ ਦੇ, ਜਿਨ੍ਹਾਂ ਦੇ ਬਿੱਲ ਮਾਫ ਹੋਏ ਆ ਪਾਣੀ ਦੇ, ਇਸ ਤਰ੍ਹਾਂ ਦੇ ਲੋਕ ਆ ਕੇ ਸਾਨੂੰ ਯਾਦ ਕਰਾ ਕੇ ਕਿ ਤੁਸੀਂ ਸਾਡਾ ਇਹ ਕੰਮ ਜਦੋਂ ਮੁੱਖ ਮੰਤਰੀ ਸੀ ਕੀਤਾ ਸੀ, ਉਹ ਲੋਕ ਜੁਆਇਨ ਕਰ ਰਹੇ, ਜਿਹਦੇ ਨਾਲ ਇੱਕ ਬੜੀ ਵੇਵ ਹੈ ਜਿਹੜੀ ਇਸ ਹਲਕੇ 'ਚ ਬਣ ਗਈ ਤੇ ਲੋਕਾਂ ਨੇ ਆਪ ਮੁਹਾਰੇ ਬੋਰਡ ਲਗਾਤੇ ਹੈ ਕਿ ਜੀ ਜਲੰਧਰ ਸ਼ਹਿਰ ਚੰਨੀ ਦੀ ਲਹਿਰ। ਲੋ ਜੀ,
ਥੋੜਾ ਥੋੜਾ ਨਾ ਲਾਓ ਜੀ।
ਆਜੋ।
ਕਾਂਗਰਸ ਪਾਰਟੀ
ਆਜੋ ਸਾਰੇ ਆਜੋ। ਆਜੋ ਗੁੱਡੀ।
ਆਜੋ ਆਜੋ ਭਾਜੀ, ਆਜੋ।
ਆਜੋ ਗੁੱਡੀ। ਆਜੋ।
ਮੁੰਡਿਆਂ ਨੂੰ ਪੈਪ ਪਵਾ ਦੇ, ਜਿਹੜੇ ਮੁੰਡੇ ਆਏ ਨਾ ਪਾ ਦੇ ਉਹਨਾਂ ਦੇ ਸਾਰਿਆਂ ਦੇ। ਆਜੋ ਆਜੋ, ਅੱਗੇ ਆਜੋ।
ਜਲੰਧਰ ਵੈਸਟ ਵਾਰਡ ਨੰਬਰ ਇੱਧਰ ਇਹਦੀ ਫੋਟੋ ਖਿੱਚਣਾ ਸਾਰਿਆਂ ਦਾ ਤੇ ਜਾਣਾ ਹੁਣ। ਆਜੋ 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 ਕਨਾਲ ਭਾਜੀ ਅੱਗੇ।
ਆਜੋ ਭਾਜੀ, ਇੱਥੇ ਕਰ ਦਿਓ, ਕੋਲ ਨੂੰ ਹੀ ਆਜੋ ਜੀ।
ਆਜੋ ਕਨਾਲ।
ਆਜੋ, ਉਹਦੇ ਕੋਲ ਨੂੰ ਰਹੋ।
ਆਜੋ ਇੱਧਰ।
ਅੱਗੇ ਆਜੋ ਮੇਰਾ ਵੀਰ, ਅੱਗੇ ਆਜੋ।
ਆਜੋ ਗੁੱਡ ਜੀ।
ਅਕਾਲੀ ਦਲ ਸੀਗੇ ਤੁਸੀਂ?
ਅਕਾਲੀ ਦਲ ਚ ਜੀ ਵੱਡੇ ਅਹੁਦੇ ਤੇ ਵੀ ਸੀਗੇ ਇਹ ਬੰਦੇ।
ਉਹਦੇ ਤੇ ਵੀ ਸੀਗਾ ਜੀ।
ਅੱਛਾ, ਬਹੁਤ।
ਰਵੀ, ਅੱਗੇ ਆਓ, ਦੋਨੇ ਜਣੇ ਅੱਗੇ ਆਓ।
ਆਓ ਵੀਰੇ, ਆਓ।
ਆਜੋ ਵੀ ਸਾਰੇ।
ਆਓ ਜੀ, ਆਓ। ਨਵੇਂ ਨਵੇਂ ਵੋਟਰ ਵੀ ਆਪਣੇ ਨਾਲ ਆਏ ਆ। ਪਹਿਲੀ ਵਾਰ ਇਹਨਾਂ ਨੇ ਪਹਿਲੀ ਵਾਰ ਵੋਟ ਪਾਉਣੀ ਹੈ, ਇਹ ਵੀ ਪੂਰੇ ਆਏ ਆ। ਆਓ ਜੀ।